ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਸਪੀਕਰ ਦੇ ਅੱਗੇ ਅੱਗੇ ਜਾਂਦੇ ਨਾਮ ਜਪਦੇ ਆਪਾਂ ਸਾਰੇ ਪਾਰਕ 'ਚ ਚੱਲੀਏ, ਅਗਲਾ ਪ੍ਰੋਗਰਾਮ ਉੱਥੇ ਆਪਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਸਾਧ ਸੰਗਤ ਜੀ, ਅੱਜ ਗੁਰਜੀਤ ਸਿੰਘ ਦੇ ਟਾਵਰ ਮੋਰਚੇ ਵੱਲੋਂ ਜਿਹੜਾ ਸਿੱਖ ਜਥੇਬੰਦੀਆਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਅੱਜ ਜਿਹੜੇ ਸਾਡੇ ਹਿੰਦੂ ਭਰਾ ਨੇ, ਜਿਨ੍ਹਾਂ ਨੂੰ ਅਸੀਂ ਨੌ ਮਾਸ ਦਾ ਰਿਸ਼ਤੇ ਵਾਲੇ ਕਹਿੰਦੇ ਆ, ਉਹਨਾਂ ਨੇ ਅੱਜ ਪੂਰਾ ਪੁਲਿਸ ਦੀ ਮਦਦ ਦੇ ਸਿਰ ਤੇ ਸਾਡਾ ਅੱਜ ਇੱਥੋਂ ਬੰਦ ਨਹੀਂ ਹੋਣ ਦਿੱਤਾ। ਉਹਨਾਂ ਨੇ ਸ਼ਹਿਰ ਬੰਦ ਨਹੀਂ ਕਰਿਆ, ਕਿਸੇ ਨੇ ਦੁਕਾਨ ਬੰਦ ਨਹੀਂ ਕਰੀ, ਪਰ ਸਾਨੂੰ ਜਬਰੀ ਪੁਲਿਸ ਅਫਸਰ ਸਾਡੇ ਐਸਪੀ ਸਾਹਿਬ ਨੇ, ਇੱਕ ਸਿੱਬੜ ਸਾਹਿਬ ਜੀ, ਉਹ ਅੱਜ ਸਾਡੇ ਤੇ ਪੂਰਾ ਸਾਡੇ ਤੇ ਜ਼ਬਰ ਕਰਨਾ ਚਾਹੁੰਦੇ ਨੇ। ਪਰ ਦੁੱਖ ਦੀ ਗੱਲ ਹੈ ਵੀ ਅੱਜ ਸਾਡੇ ਸਿੱਖ ਕੌਮ ਸੁੱਤੀ ਪਈ ਹੈ, ਜਿਨ੍ਹਾਂ ਨੂੰ ਅਸੀਂ ਹਿੰਦੂ ਭਰਾ ਸਮਝਦੇ ਤੇ ਉਹ ਸਾਡੇ ਇੱਕ ਤਰ੍ਹਾਂ ਦੇ ਸਾਡੀ ਵਿਰੋਧੀ ਧਿਰ ਬਣ ਕੇ ਖੜ ਗਏ। ਪਹਿਲਾਂ ਵੀ ਨਿਸ਼ਾਨ ਸਾਹਿਬ ਦੇ ਮਸਲੇ ਤੇ ਉਹਨਾਂ ਨੇ ਸਮਾਣੇ 'ਚ ਸਿੱਖਾਂ ਨੂੰ ਜਲੀਲ ਕੀਤਾ, ਤਾਂ ਹੁਣ ਵੀ ਕਰ ਰਹੇ ਨੇ। ਤੇ ਅੱਜ ਇੱਥੇ ਟੀ ਪੁਆਇੰਟ ਤੇ ਜਾਮ ਲਾਇਆ ਤੀ ਹੁਣ ਰੋਸ ਦੇ ਵਿੱਚ, ਪਰ ਪੁਲਿਸ ਪ੍ਰਸ਼ਾਸਨ ਨੇ ਐਸਪੀ ਸਾਹਿਬ ਦਾ ਬੜਾ ਗੁੱਸਾ ਚੜ੍ਹਿਆ ਹੋਇਆ ਸੀ, ਉਹਨੇ ਅੱਜ ਪੂਰਾ ਧੱਕਾ ਜ਼ਬਰਦਸਤੀ ਕਰਨ ਦੀ ਸਲਾਹ ਤੀ ਉਹਦੀ। ਪਰ ਬੜੀ ਦੁੱਖ ਦੀ ਗੱਲ ਹੈ, ਸਿੱਖ ਸੰਗਤ ਘੱਟ ਹੈ। ਸਿੱਖ ਸੰਗਤ ਘੱਟ ਹੋਣ ਕਾਰਨ ਅੱਜ ਸਾਨੂੰ ਬੜਾ ਇਹਨਾਂ ਨੇ ਜਲੀਲ ਕੀਤਾ। ਸਿੱਖੋ ਜਾਗੋ, ਤੁਹਾਡੇ ਗੁਰੂ ਲਈ ਅੱਜ ਵੀ ਬੇਅਦਬੀ ਹੋਈ ਹੈ। ਸਿੱਖੋ ਅੱਜ ਵੀ ਬੜਬਰ ਦੇ ਵਿੱਚ ਬੜਬਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪਾਲਕੀ 'ਚ ਜਾ ਬੈਠਾ ਕੋਈ ਦੁਸ਼ਟ। ਸੋ ਸਿੱਖੋ ਅੱਜ ਬੇਨਤੀ ਆ ਵੀ ਜਾਗੋ ਵੀਰੋ ਜਾਗੋ, ਅੱਜ ਆਪਾਂ ਇਹ ਕਾਨੂੰਨ ਬਣਾਉਣ ਲਈ ਆਓ, ਬਾਹਰ ਨਿਕਲੋ। ਹੁਣ ਵੱਡੀ ਗਿਣਤੀ 'ਚ ਤੁਸੀਂ ਅੱਜ ਇਹ
ਵੀਰ ਕੋਈ ਗੱਲ ਨਹੀਂ।
ਸੰਗਤਾਂ ਵੱਡੀ ਗਿਣਤੀ 'ਚ ਫਿਰ ਵੀ ਘੱਟਤੀਆਂ ਸੰਗਤਾਂ, ਜਿਹੜੇ ਹਿਸਾਬ ਨਾਲ ਸਮਾਣਾ ਬੰਦ ਕਰਨ ਲਈ ਹਜ਼ਾਰਾਂ ਦੀ ਗਿਣਤੀ ਹੁੰਦੀ ਜੇ ਤਾਂ ਅਸੀਂ ਬੰਦ ਕਰਾ ਦਿੰਦੇ। ਇੱਥੇ ਦੋ ਸੌ ਸਿੰਘ ਆਇਆ ਸੀ, ਦੋ ਸੌ ਸਿੰਘ ਕਾਰਨ ਅੱਜ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਦਬਾਅ ਪਾ ਕੇ ਅੱਜ ਸਾਨੂੰ ਬੰਦ ਨਹੀਂ ਕਰਾਉਣ ਦਿੱਤਾ ਤੇ ਜਾਮ ਲਾਇਆ ਸੀ, ਉੱਥੋਂ ਵੀ ਠਾਲਣ ਦੀ ਕੋਸ਼ਿਸ਼ ਕੀਤੀ ਹੈ। ਸਾਧ ਸੰਗਤ ਜੀ, ਹੁਣ ਇੱਕੋ ਬੇਨਤੀ ਹੈ, ਵੱਧ ਤੋਂ ਵੱਧ ਗਿਣਤੀ 'ਚ ਜੇ ਸਾਡਾ ਗੁਰੂ ਇਹ ਸੁਰੱਖਿਅਤ ਨਹੀਂ, ਸਾਡਾ ਪੰਥ, ਸਾਡਾ ਗ੍ਰੰਥ, ਸਾਡੀ ਬੜੀ ਮਾਣ ਮਰਿਆਦਾ ਨੂੰ ਬਹੁਤ ਸੱਟ ਪਹੁੰਚ ਰਹੀ ਹੈ। ਸੋ ਸੰਗਤ ਨੂੰ ਬੇਨਤੀ ਹੈ ਵੀ ਅਗਲੇ ਪ੍ਰੋਗਰਾਮਾਂ 'ਚ ਵੱਧ ਤੋਂ ਵੱਧ ਗਿਣਤੀ 'ਚ ਪਹੁੰਚ ਕੇ ਹੈਂ ਭਾਈ ਗੁਰਜੀਤ ਸਿੰਘ ਦੀਆਂ ਮੰਗਾਂ ਦਾ ਸਾਥ ਦੇਈਏ, ਗੁਰੂ ਗ੍ਰੰਥ ਸਾਹਿਬ ਲਈ ਸਖਤ ਕਾਨੂੰਨ ਬਣਵਾਈਏ। ਪਰ ਬੜਾ ਦੁੱਖ ਲੱਗਿਆ ਵੀ ਜਿਹੜਿਆਂ ਨੂੰ ਸਾਡੇ ਲੀਡਰ, ਸਾਡੇ ਨੌ ਮਾਸ ਦੇ ਰਿਸ਼ਤੇ ਵਾਲੇ ਕਹੀਂਗੇ, ਸਾਡੇ ਵੱਡੇ ਛੋਟੇ ਭਰਾ ਫਲਾਣਾ, ਪਰ ਉਹ ਅੱਜ ਆਜ਼ਾਦ ਨੇ, ਉਹਨਾਂ ਦੇ ਵੱਸ ਦੀ ਗੱਲ ਨਹੀਂ, ਉਹਨਾਂ ਦਾ ਦੇਸ਼ ਹੈ, ਉਹ ਧੱਕਾ ਕਰ ਸਕਦੇ ਨੇ। ਤੇ ਹੋਰ ਛੋਟੇ ਛੋਟੇ ਮਸਲਿਆਂ ਤੇ ਸਮਾਣਾ ਸ਼ਹਿਰ ਬੰਦ ਹੁੰਦੇ ਨੇ, ਜਾਮ ਹੁੰਦੇ ਨੇ, ਕੋਈ ਗੱਲ ਨਹੀਂ। ਅੱਜ ਅੱਜ ਪੁਲਿਸ ਪ੍ਰਸ਼ਾਸਨ ਨੇ, ਐਸਪੀ ਹੈ ਕੋਈ ਛਿੱਬੜ ਸਾਹਿਬ, ਛਿੱਬੜ ਸਾਹਿਬ ਨੇ ਬੜੀ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਸੰਗਤ ਨਾਲ। ਸਪੈਸ਼ਲ ਚੁਣ ਕੇ ਭੇਜਦੇ ਨੇ ਕੋਈ ਇਹ ਐਸਪੀ ਸਾਹਿਬ ਨੂੰ ਵੀ। ਪਹਿਲਾਂ ਵੀ ਉਰੇ ਇੱਕ ਲਾਲਾ ਜੀ ਹੁੰਦੇ ਤੇ ਉਹਨਾਂ ਨੂੰ ਇਸ ਮਸਲੇ 'ਚ ਭੇਜਿਆ ਤੇ ਅੱਜ ਸਿੱਬੜ ਸਾਹਿਬ ਨੂੰ ਭੇਜਿਆ। ਸੋ ਇਹ ਬੇਨਤੀ ਆ ਵੀ ਸਾਧ ਸੰਗਤ ਜੀ, ਸਾਡੇ ਨਾਲ ਧੱਕਾ ਹੋ ਰਿਹਾ, ਧੱਕੇ ਦੇ ਖਿਲਾਫ ਸਿੱਖ ਕੌਮ ਨੂੰ ਉੱਠਣਾ ਪਊ। ਸਾਧ ਸੰਗਤ ਜੀ, ਉੱਠਣਾ ਪਊਗਾ। ਜਿੰਨਾ ਚਿਰ ਤੁਸੀਂ ਉੱਠਦੇ ਨੇ, ਸਾਡਾ ਕੱਖ ਨਹੀਂ ਬਣਨਾ। ਸਾਡੇ ਗੁਰੂ ਨੂੰ ਬਹੁਤ ਅੱਗੇ ਸਾਡਾ ਹੋਰ ਵੀ ਬਹੁਤ ਮਾੜਾ ਹਾਲ ਕਰਨਾ ਇਹਨਾਂ ਨੇ, ਇਸ ਦੇਸ਼ ਦੇ ਵਾਸੀਆਂ ਨੇ। ਸਰਕਾਰਾਂ ਦੋਏ, ਭਗਵੰਤ ਮਾਨ ਦੀ ਸਰਕਾਰ ਵੀ ਤੇ ਮੋਦੀ ਦੀ ਸਰਕਾਰ, ਅਮਿਤ ਸ਼ਾਹ ਦੀ ਜੋੜੀ, ਉਹ ਵੀ ਸਾਡੇ ਖਿਲਾਫ ਪੂਰੀ ਡਟੀ ਹੋਈ ਆ। ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ। ਕੋਈ ਸਿੱਖ ਉਹ ਮੈਂ ਜਾਇਜ਼ ਮੰਗ ਹੈ ਜਿਹੜੀ, ਬਹੁਤ ਜ਼ਰੂਰੀ ਜਾਇਜ਼ ਮੰਗ ਹੈ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਪਰ ਦੁੱਖ ਦੀ ਗੱਲ, ਅੱਜ ਸਮਾਣਾ ਵਾਸੀਆਂ ਨੇ ਸਮਾਣਾ ਨਾ ਬੰਦ ਕਰਕੇ ਸਿੱਖ ਕੌਮ ਦੇ ਜ਼ਖਮਾਂ ਤੇ ਲੂਣ ਛਿੜਕਿਆ ਅੱਜ ਸਮਾਣਾ ਵਾਸੀਆਂ ਨੇ। ਸਾਧ ਸੰਗਤ ਜੀ, ਗੁਰ ਫਤਿਹ ਜੀ।